ਐਸੋਸੀਏਸ਼ਨ ਜਿੰਦਾਬਾਦ! ਕਮਿਸਟ ਐਸੋਸੀਏਸ਼ਨ ਜਿੰਦਾਬਾਦ! ਭਾਈਚਾਰਾ ਜਿੰਦਾਬਾਦ! ਭਾਈਚਾਰਾ ਜਿੰਦਾਬਾਦ!
ਰਾਮਾਂ ਮੰਡੀ ਖੜੇ ਹਾਂ ਜੀ। ਰਾਮਾਂ ਮੰਡੀ ਦੇ ਅੱਜ ਜਿਹੜੇ ਮੈਡੀਕਲ ਹੈ ਉਹ ਬੰਦ ਕਰਕੇ ਕਮਿਸਟ ਐਸੋਸੀਏਸ਼ਨ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਹੈ। ਰਾਮਾਂ ਮੰਡੀ ਦੇ ਰੇਲਵੇ ਚੌਂਕ ਦੇ ਵਿੱਚ ਖੜੇ ਹਾਂ, ਧਰਨਾ ਦਿੱਤਾ ਹੋਇਆ ਹੈ, ਰੋਸ ਪ੍ਰਦਰਸ਼ਨ ਕਰ ਰਹੇ ਨੇ। ਆਖਰਕਾਰ ਮਸਲਾ ਕੀ ਹੈ, ਕੀ ਕਾਰਨ ਹੈ, ਕਿਉਂ ਇਹਨਾਂ ਨੇ ਅੱਜ ਮੈਡੀਕਲ ਜਿਹੜੇ ਬੰਦ ਕਰਕੇ ਧਰਨਾ ਦਿੱਤਾ? ਆਓ ਦਿਖਾਉਣੇ ਅੱਜ ਦੀ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਾਰਾ ਲਾ ਕੇ ਦੋਨੇ ਖੜੇ ਕਰਕੇ ਪਤਾ ਲੱਗੇ ਵੀ ਨਾਰਾ ਲੱਗ ਰਹੇਗਾ। ਕਮਿਸਟ ਐਸੋਸੀਏਸ਼ਨ ਜਿੰਦਾਬਾਦ! ਐਸੋਸੀਏਸ਼ਨ ਜਿੰਦਾਬਾਦ! ਕਮਿਸਟ ਐਸੋਸੀਏਸ਼ਨ ਜਿੰਦਾਬਾਦ! ਭਾਈਚਾਰਾ ਜਿੰਦਾਬਾਦ! ਭਾਈਚਾਰਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੁਲਿਸ ਦੀ ਧੱਕੇਸ਼ਾਹੀ ਬੰਦ ਕਰੋ! ਪੁਲਿਸ ਦੀ ਧੱਕੇਸ਼ਾਹੀ ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜੀਵ ਕੁਮਾਰ ਹੈ ਜੀ।
ਕੀ ਮਸਲਾ ਹੈ ਜੀ ਇਹ?
ਮਸਲਾ ਇਹ ਹੈ ਜੀ, ਸਾਡਾ ਇੱਕ ਦੁਕਾਨ ਦਾ ਮੁਲਾਜ਼ਮ ਜੋ ਕਿ ਉਹ 'ਤੇ ਝੂਠਾ ਪਰਚਾ ਪਾਇਆ ਗਿਆ ਹੈ, ਜੋ ਕਿ ਇੱਥੋਂ ਦੋ ਪੱਤੇ ਐਕਸਪਾਇਰੀ ਦੇ ਸਿੰਗਲਾ ਮੈਡੀਕਲ ਹਾਲ ਤੋਂ ਲੈ ਕੇ ਗਿਆ ਸੀਗਾ। ਉਹ ਬੈਗ 'ਚ ਪਾ ਕੇ, ਕੁਝ ਐਕਸਪਾਇਰੀ ਹੋਰ ਸੀ ਉਹਦੇ ਕੋਲ, ਉਹ ਬੈਗ 'ਚ ਪਾ ਕੇ ਲੈ ਕੇ ਸਟੇਸ਼ਨ ਤੇ ਵਗ ਗਿਆ ਜੀ। ਉਹਨੇ ਬਠਿੰਡੇ ਜਾਣਾ ਸੀ ਟ੍ਰੇਨ ਤੇ। ਜਦੋਂ ਉੱਥੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਰਾਮਾ ਜੀ ਉੱਥੇ ਚੈਕਿੰਗ ਕਰ ਰਹੇ ਸੀਗੇ, ਉਹ ਚੈਕਿੰਗ ਮੁੰਡੇ ਦੀ ਕੀਤੀ ਗਈ ਤਾਂ ਉਹਦੇ ਵਿੱਚੋਂ ਦੋ ਪੱਤੇ ਐਕਸਪਾਇਰੀ ਫੜੇ ਗਏ, ਜੋ ਕਿ ਕਲੋਨਾਜ਼ੀਪਾਮ ਗੋਲੀਆਂ ਸੀਗੀਆਂ, ਜੋ ਕਿ ਉਸ ਐਕਸਪਾਇਰੀ ਤੇ ਪਰਚਾ ਨਹੀਂ ਬਣਦਾ। ਜਦੋਂ ਪਰਚਾ ਦਿੱਤਾ ਗਿਆ, ਨਾ ਤਾਂ ਰੇਲਵੇ ਸਟੇਸ਼ਨ ਦਾ ਕੋਈ ਬੰਦਾ ਲਿਆ ਗਿਆ, ਮੁਲਾਜ਼ਮ ਲਿਆ ਗਿਆ। ਇਹਨਾਂ ਨੇ ਧੱਕੇਸ਼ਾਹੀ ਨਾਲ ਉਹ ਬੰਦੇ ਤੇ ਪਰਚਾ ਦਿੱਤਾ ਗਿਆ। ਉਹ ਬੰਦਾ ਪਤਾ ਨਹੀਂ ਸਾਨੂੰ ਇਹਨੇ ਕਿੱਥੋਂ ਦਿਖਾਇਆ, ਕਿੱਥੋਂ ਨਹੀਂ ਦਿਖਾਇਆ, ਜੋ ਕਿ ਰੇਲਵੇ ਸਟੇਸ਼ਨ ਦੀ ਚੈਕਿੰਗ ਹੋਈ ਸੀਗੀ। ਇਹ ਪੁਲਿਸ ਨੇ ਨਜਾਇਜ਼ ਧੱਕਾ ਕੀਤਾ ਉਸ ਬੰਦੇ ਤੇ ਜੀ। ਅਸੀਂ, ਸਾਡੇ ਮੁਲਾਜ਼ਮ ਚਾਹੁੰਦੇ ਆ ਇਹ, ਜਿੰਨੇ ਤੱਕ ਸਾਡਾ ਬੰਦਾ ਨਹੀਂ ਛੱਡਿਆ ਜਾਊਗਾ, ਅਸੀਂ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ। ਕੋਈ ਵੀ ਮੁਲਾਜ਼ਮ ਦੁਕਾਨ ਤੇ ਨਹੀਂ ਜਾਊਗਾ। ਸਾਰੇ ਜਿੰਨੇ ਵੀ ਦੁਕਾਨਦਾਰ ਮਾਲਕ ਹੈਗੇ, ਉਹ ਮੁਲਾਜ਼ਮਾਂ ਦੇ ਨਾਲ ਹੈ। ਜਿੰਨੇ ਤੱਕ ਮੁਲਾਜ਼ਮਾਂ ਦਾ ਹੱਲ ਨਹੀਂ ਹੁੰਦਾ, ਓਨੇ ਤੱਕ ਮੁਲਾਜ਼ਮਾਂ ਦੇ ਨਾਲ ਹੈਗੇ।
ਜੀ ਸਰ, ਜੋ ਐਸੋਸੀਏਸ਼ਨ ਨੇ ਧਰਨਾ ਦਿੱਤਾ ਹੋਇਆ, ਕੀ ਕਹਿਣਾ ਚਾਹੁੰਦੇ?
ਇਹਦੇ ਵਿੱਚ ਇੱਕ FIR ਦਰਜ ਹੋਈ ਹੈ ਜੀ 16 ਦੇ ਵਿੱਚ, FIR number 5 NDPS act ਤਹਿਤ। ਉਹਦੇ ਸੰਬੰਧ ਵਿੱਚ ਇਹਨਾਂ ਨੇ ਧਰਨਾ ਦਿੱਤਾ ਹੈਗਾ ਵੀ ਸਾਡੇ ਬੰਦੇ ਤੇ ਐਕਸਪਾਇਰ ਡੇਟ ਦੀਆਂ ਗੋਲੀਆਂ, ਨਜਾਇਜ਼ ਪਰਚਾ ਦਿੱਤਾ ਜੀ।
ਨਹੀਂ, ਉਹਨਾਂ ਦਾ ਇਹ ਵੀ ਕਹਿਣਾ ਹੈ, ਮੰਨ ਲਓ ਵੀ ਕੋਈ ਫੜਿਆ ਗਿਆ ਜੀ।
ਜੀ ਜੀ।
ਵੀ ਉਹ ਜਿਹੜੇ ਪੱਤੇ ਫੜੇ ਐਕਸਪਾਇਰੀ ਡੇਟ ਦੇ ਸੀਗੇ ਜੀ।
ਵੀਰ ਜੀ, ਜਿਹੜੇ ਆਮ ਤੌਰ ਤੇ ਨਸ਼ੇ 'ਚ ਵਰਤੇ ਜਾਂਦੇ ਨੇ, ਉਹ ਐਕਸਪਾਇਰੀ ਡੇਟ ਦੇ ਵਰਤੇ ਜਾਂਦੇ ਨੇਗੇ। ਠੀਕ ਹੈ, ਉਸ ਕੋਲੇ ਨਾ ਤਾਂ ਕੋਈ ਲਾਇਸੈਂਸ ਸੀ, ਨਾ ਉਹਦੇ ਕੋਲੇ ਪਰਮਿਟ ਸੀ ਕੋਈ ਕਿਸੇ ਵੀ ਤਰ੍ਹਾਂ ਦਾ, ਨਾ ਹੀ ਉਹਦੇ ਕੋਲੇ ਆਪਦਾ ਕੋਈ ID card ਸੀ ਕਿਸੇ ਏਜੰਸੀ ਦਾ ਵੀ ਮੈਂ ਕਿਸੇ ਏਜੰਸੀ ਦੇ ਵਿੱਚ ਕੰਮ ਕਰਦਾ। ਇਸ ਬੰਦੇ ਉਹ ਕੋਈ ਕਾਗਜ਼ ਨਹੀਂ ਪੇਸ਼ ਕਰ ਸਕਿਆ। ਉਹਨੂੰ 2 ਘੰਟੇ ਦਾ ਸਮਾਂ ਵੀ ਦਿੱਤਾ ਸੀ, ਪਰ ਉਹ ਕਾਗਜ਼ ਸਾਨੂੰ ਕੋਈ ਪੇਸ਼ ਨਹੀਂ ਕਰ ਸਕਿਆ, ਨਾ ਕੋਈ ਲਾਇਸੈਂਸ ਪੇਸ਼ ਕਰ ਸਕਿਆ, ਨਾ ਕੋਈ ਅਥਾਰਟੀ ਲੈਟਰ ਪੇਸ਼ ਕਰ ਸਕਿਆ, ਨਾ ਹੀ ਉਹ ਕੋਈ ਆਈਡੀ ਕਾਰਡ ਦੇ ਸਕਿਆ ਆਪਦਾ ਏਜੰਸੀ ਦਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਰੁਪਿੰਦਰ ਗੁਪਤਾ ਜੀ।
ਕੀ ਮੰਨ ਲਓ ਧਰਨਾ ਜਿਹੜਾ ਚੱਲ ਰਿਹਾ ਸੀ, ਕੋਈ ਗੱਲਬਾਤ ਹੋਈ ਹੈ?
ਧਰਨੇ ਦੀ ਸਾਡੇ ਜ਼ਿਲ੍ਹਾ ਸਾਡੀ ਕਮੇਟੀ ਨੇ ਜੋ ਉੱਥੇ ਫੈਸਲਾ ਲਿਆ ਹੈ, ਉਹ ਸਾਡੇ ਕੋਲ ਫੈਸਲਾ ਇਹ ਆਇਆ ਵੀ ਜਗਰੂਪ ਗਿੱਲ ਜੀ ਉੱਥੇ ਮੀਟਿੰਗ ਦੇ ਵਿੱਚ ਆਏ ਸੀ ਧਰਨੇ ਦੇ ਵਿੱਚ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਸੋਮਵਾਰ ਉਹਨਾਂ ਨੇ ਡੀਸੀ ਸਾਹਿਬ ਨਾਲ ਗੱਲ ਕਰਕੇ, ਐਸਐਸਪੀ ਸਾਹਿਬ ਨਾਲ ਗੱਲ ਕਰਕੇ ਵੀ ਜਿਹੜਾ ਇਹ ਧਰਨਾ ਹੈਗਾ ਤੁਹਾਡਾ, ਜਿਹੜਾ ਤੁਹਾਡਾ ਬੰਦਾ ਅੰਦਰ ਹੈ, ਉਹ ਅਸੀਂ ਸੋਮਵਾਰ ਤੱਕ ਰਿਲੀਜ਼ ਕਰ ਦਿਆਂਗੇ, ਉਹਦੇ ਸਾਰੇ ਕੇਸ ਰੱਦ ਕਰਕੇ, ਪਰਚਾ ਕੈਂਸਲ ਕਰਕੇ ਬੰਦਾ ਤੁਹਾਡਾ ਬਾਇੱਜ਼ਤ ਤੁਹਾਡੇ ਕੋਲ ਭੇਜ ਦਾਂਗੇ।
ਮੰਨ ਲਓ ਜਿਹੜਾ ਪਰਚਾ ਪਾਇਆ ਸੀ ਤੁਸੀਂ, ਤੁਹਾਡਾ ਇਹ ਕਹਿਣਾ ਵੀ ਨਜਾਇਜ਼ ਪਾਇਆ ਸੀਗਾ?
ਬਿਲਕੁਲ, ਪਰਚਾ ਝੂਠਾ ਪਰਚਾ ਸੀਗਾ ਜੀ, ਉਹ ਬੇਬੁਨਿਆਦ ਪਰਚਾ ਸੀਗਾ, ਜੋ ਕਿ ਰੇਲਵੇ ਸਟੇਸ਼ਨ ਦੇ ਉੱਪਰ ਪਰਚਾ ਹੋਇਆ ਸੀ। ਉਹ ਇਹਨਾਂ ਨੇ ਜਿਹੜਾ ਵੀ ਕੋਈ ਕੀਤਾ, ਉਹ ਫਰਜ਼ੀ ਕੰਮ ਕਰਕੇ ਪੁਲਿਸ ਨੇ ਉਹਦੇ ਤੇ ਪਰਚਾ ਪਾਇਆ ਸੀ।
ਮੰਨ ਲਓ ਜਿਹੜੇ ਤੋਂ ਉਹਦੇ ਤੋਂ ਮੰਨ ਲਓ ਐਕਸਪਾਇਰੀ ਡੇਟ ਪੱਤੇ ਫੜੇ ਗਏ ਆ ਨਾ?
ਹਾਂਜੀ, ਹਾਂਜੀ।
ਮੰਨ ਲਓ ਜਦੋਂ ਤੁਸੀਂ ਵਾਪਸੀ ਕਰਦੇ ਹੋ, ਉਹਦਾ ਵਾਇਆ ਕੋਈ ਲਿਖਤੀ ਰਿਟਰਨ ਜਾਂ ਕੋਈ I card ਉਸ ਇਨਸਾਨ ਕੋਲੇ ਸੀਗਾ?
ਹਾਂਜੀ, ਹਾਂਜੀ, ਬਿਲਕੁਲ ਜੀ। ਅਸੀਂ ਜਿਹੜਾ ਉਹ ਵਾਪਸੀ ਕੀਤੀ ਹੈ, ਉਹ ਔਨ ਰਿਕਾਰਡ ਕੀਤੀ ਹੈ ਵਾਪਸੀ।
ਨਹੀਂ, ਉਹਨਾਂ ਕੋਲੇ ਕੋਈ I card ਜਾਂ ਐਸੋਸੀਏਸ਼ਨ ਦਾ ਜਾਂ ਕੁਛ ਪਰ ਪ੍ਰਸ਼ਾਸਨ ਦਾ ਕਹਿਣਾ ਵੀ ਉਹਨਾਂ ਕੋਲੇ ਕੋਈ I card ਜਾਂ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼।
ਉਹਨਾਂ ਕੋਲੇ ਸਾਰਾ ਕੁਝ ਸਾਰਾ ਕੁਝ ਸੀਗਾ ਜੀ ਉਹਨਾਂ ਕੋਲੇ। ਪ੍ਰਸ਼ਾਸਨ ਝੂਠ ਬੋਲ ਰਿਹਾ ਇਸ ਵਾਸਤੇ, ਉਹ ਆਪਦੀ ਸਕਿਨ ਸੇਵ ਕਰ ਰਹੇ ਹੈ। ਉਹਨਾਂ ਕੋਲੇ, ਸਾਡੇ ਕੋਲੇ ਸਾਰਾ ਕੁਝ ਹੈਗਾ, ਅਸੀਂ ਪ੍ਰੈਸ ਨੂੰ ਦੇ ਸਕਦੇ ਹਾਂ। ਉਹ ਡੇਟ, ਕੱਲ ਦੀ ਡੇਟ ਦੇ ਵਿੱਚ ਅਸੀਂ ਦਿੱਤਾ ਹੋਇਆ, ਮੁੰਡੇ ਕੋਲੇ ਸੀਗਾ। ਜੇ ਉਹ ਮੁੰਡੇ ਦੀ ਤਲਾਸ਼ੀ ਲਈ ਹੈ ਤਾਂ ਉਹਦੇ ਕੋਲੇ ਨਿਕਲੂਗਾ।
ਤੁਹਾਡੇ ਕੋਲ ਹੈਗਾ ਹੁਣ ਇਸ ਟਾਈਮ?
ਸਾਡੇ ਕੋਲ ਹੈਗਾ ਜੀ ਇਸ ਟਾਈਮ।
ਦਿਖਾ ਸਕਦੇ ਹੋ ਤੁਸੀਂ?
ਹਾਂ, ਬਿਲਕੁਲ ਦਿਖਾ ਸਕਦੇ ਹਾਂ ਜੀ।
ਆਹ ਲੈਟਰ ਪੈਡ ਤੇ ਦਵਾਈ ਮੁੜੀ ਹੈ।
ਆ ਸੀਗਾ ਵਾਪਸੀ ਵਾਲਾ ਲੈਟਰ? ਇਹ ਉਹਨਾਂ ਦੇ ਕੋਲੇ ਸੀ ਜਦੋਂ ਫੜੇ ਗਏ ਆ?
ਹਾਂਜੀ, ਕੋਲੇ ਜੀ, ਕੋਲੇ। ਡੀਐਸਪੀ ਸਾਹਿਬ ਨੂੰ ਦਿਖਾਇਆ ਬਕਾਇਦਾ ਇਹ। ਇਦੋਂ ਦਿਖਾਉਣ ਤੋਂ ਬਾਅਦ ਵੀ ਉਹਨਾਂ ਨੇ ਮਤਲਬ ਕਾਰਵਾਈ ਪਾਈ।
ਆਹ ਬਿੱਲ ਹੈ ਜੀ ਉਹਦਾ, ਜਿਹੜੀ ਦਵਾਈ ਮੰਗਾਈ ਸੀਗੀ।
ਜਿਹੜੀ ਦਵਾਈ ਮੰਗਾਈ ਸੀ ਅਸੀਂ।
ਇਹ ਉਹਦਾ ਬਿੱਲ ਆ?
ਹਾਂ, ਇਹ 2023 ਚ ਮੰਗਾਈ ਗਈ ਹੈ।
ਛੇਵੇਂ ਮਹੀਨੇ ਦਾ ਜੀ।
ਹਾਂ, ਛੇਵੇਂ ਮਹੀਨੇ ਚ।
16 ਤਰੀਕ ਨੂੰ ਅਸੀਂ ਵਾਪਸ ਕਰੇ ਦੋ ਪੱਤੇ ਐਕਸਪਾਇਰ। ਉਹਨਾਂ ਦੀ ਡੇਟ ਟੱਪ ਚੁੱਕੀ ਸੀ। ਟੱਪੀ ਹੋਈ ਡੇਟ ਦੀ ਦਵਾਈ, ਜਿਹੜੇ ਸਾਡਾ ਡਰੱਗ ਡਿਪਾਰਟਮੈਂਟ ਹੈ, ਉਹ ਉਹਦੇ ਤੇ ਪਰਚਾ ਨਹੀਂ ਦਰਜ ਕਰ ਸਕਦੇ।